ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਹਾਂ ਜੀ, ਦੋਵੇਂ ਤਾਜ਼ੀਆਂ ਸੂਈਆਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਇੱਕ ਬੇਨਤੀ ਹੋਰ ਆਈ, ਆਪਣਾ ਕੰਮ ਹੁੰਦਾ ਸਿਰਫ ਵੀਡੀਓ ਬਣਾਉਣਾ, ਪਸ਼ੂ ਨੂੰ ਦਿਖਾਉਣਾ, ਪਸ਼ੂ ਦੀ ਤਸੱਲੀ ਕਰਨਾ ਤੁਹਾਡਾ ਹੱਕ ਹੈ। ਜੇ ਕੋਈ ਗੱਭਣਾ ਨੂੰ ਚੈੱਕ ਕਰਵਾ ਲਓ, ਜੇ ਕੋਈ ਸੂਆ ਵਾ ਨੂੰ ਉਹਦਾ ਦੋ ਟੰਗ ਤਸੱਲੀ ਕਰ ਲਓ। ਤੇ ਆਜੋ ਆਪਾਂ ਪੁੱਛਦੇ ਹਾਂ ਬਾਈ ਤੋਂ ਡਿਟੇਲ। ਆਜੋ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ?
ਹਾਂ ਬਾਈ ਵਧੀਆ। ਨਾਮ ਤੇ ਐਡਰੈਸ ਬੋਲ ਦਿਓ।
ਨਾਮ ਵੀਰੇ ਗੁਲਾਬ, ਐਡਰੈਸ ਆਪਣਾ ਢਿੱਲਵਾਂ ਕੋਠੇ ਬਾਦੀਆਂ, ਇੱਧਰ ਆਪਣਾ ਕੋਲ ਹੀ ਤਪਾ ਰਹਿ ਗਿਆ, ਇੱਧਰ ਨਾਲ ਹੀ ਆਲੀ ਕਿਤੇ ਦਰਾਜ ਰਹਿ ਗਿਆ ਆਪਣੇ ਕੋਲੇ।
ਹੂੰ ਠੀਕ ਆ। ਹੂੰ ਠੀਕ ਆ, ਮਤਲਬ ਕਿ ਆਪਾਂ ਨੂੰ ਜ਼ਿਲ੍ਹਾ ਬਰਨਾਲਾ ਪੈਂਦਾ, ਤਹਿਸੀਲ ਤਪਾ ਪੈਂਦਾ।
ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਵੀਰੇ।
ਮੋਬਾਈਲ ਨੰਬਰ ਬੋਲ ਦਿਓ ਬਾਈ।
ਨੱਬੇ ਚਾਰ ਉੱਨੀ ਵੀਰੇ, ਉਣੱਤਰ ਇੱਕ ਸੌ ਦੋ।
ਹੂੰ ਠੀਕ ਆ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ। ਤੇ ਅੱਜ ਦੋ ਗਾਵਾਂ ਬਾਈ ਆਪਣੇ ਕੋਲ, ਤੇ ਪਿਛਲਾ ਮਾਲ ਹੋ ਗਿਆ ਸੀ ਸੇਲ।
ਹਾਂਜੀ ਵੀਰੇ ਦੋ। ਹਾਂ ਵੀਰੇ ਪਿਛਲਾ।
ਠੀਕ ਆ ਬਾਈ, ਇਧਰੋਂ ਸ਼ੁਰੂ ਕਰ ਲਈਏ।
ਹਾਂਜੀ ਬਾਈ ਕਰ।
ਜਿਹੜੀ ਬਾਈ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਵੀ ਆ?
ਇਹ ਦੂਜੇ ਸੂਏ ਵੀਰੇ।
ਦੂਜਾ ਸੂਆ ਸੂਈ ਵੀ ਆ।
ਹਾਂਜੀ ਬਾਈ, ਰਾਤ ਹੀ ਸੂਈ ਹੈ ਵੀਰੇ।
ਕਦੋਂ ਸੂਈ ਆ ਬਾਈ? ਰਾਤ ਸੂਈ ਆ। ਜੇ ਰੁਕਿਆ ਬਾਈ?
ਹਾਂ ਹਾਂ ਓਕੇ ਵੀਰੇ, ਜੇਰਾ ਪਈ ਆ।
ਠੀਕ ਆ, ਜੇ ਰਾਹ ਪਈ ਆ ਬਾਈ, ਕੰਪਲੀਟ ਆ, ਚੈੱਕ ਕਰ ਲਓ।
ਅੱਠ
ਬੱਚਾ ਬਾਈ ਕੀ ਦੇਤਾ?
ਬੱਚਾ ਵੀਰੇ।
ਬੱਚਾ ਵੱਸਾ ਦੇਤਾ। ਬੱਚਾ ਬਹੁਤ ਚੰਗਾ ਦਿੱਤਾ ਯਾਰ, ਹਨਾ?
ਹਾਂ ਬਾਈ, ਫੇਰ ਤਾਂ ਕੋਈ ਅੰਤ ਹੀ ਨਹੀਂ ਸੀ।
ਜੇ ਬੱਸੀ ਹੁੰਦੀ ਤਾਂ ਕਿਆ ਬਾਤਾਂ ਸੀ, ਹਨਾ? ਹੂੰ ਤੇ ਕਿੰਨਾ ਕੁ ਬਾਈ ਫਿਰ ਬੋਲਾ ਕੱਢਤਾ?
ਬੋਲਾ ਬਾਈ ਇਸ ਟਾਈਮ ਇਹਦਾ ਹੈਗਾ ਰਾਤ ਦਾ ਜਿਹੜਾ ਆਪਾਂ ਚਾ ਉਹ ਕੀਤਾ, ਰਾਤ ਕੱਢਿਆ ਸੀ ਚਾਰ ਕਿਲੋ, ਸਵੇਰੇ ਕੱਢਿਆ ਸੱਤ ਕਿਲੋ।
ਹੂੰ ਠੀਕ ਆ। ਤੇ ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਦਾ?
ਬਾਈ ਮਾਲਕਾਂ ਦੇ ਕਹਿਣ ਮੁਤਾਬਕ ਹੈਗਾ, ਇਹਨੇ ਪਹਿਲੇ ਸੂਏ ਬੱਤੀ ਕਿਲੋ ਦੁੱਧ ਦਿੱਤਾ।
ਠੀਕ ਆ
ਬੰਦੇ ਦਾ ਮਾਲਕਾਂ ਦਾ ਐਡਰੈਸ ਦੇ ਦਾਂਗੇ, ਨੰਬਰ ਦੇ ਦਾਂਗੇ ਆਪਾਂ, ਠੀਕ ਆ।
ਠੀਕ ਆ
ਐਤਕੀ ਆਸ ਆ ਵੀ ਜਿਹੜੇ ਹਿਸਾਬ ਤੇ ਪੈਂਤੀ ਛੱਤੀ ਕਿਲੋ ਦੁੱਧ ਪਾਉਣ ਦੀ।
ਠੀਕ ਆ ਬਾਈ। ਬਾਕੀ ਆਪਾਂ ਆਰਡਰ ਬਾਈ ਚੈੱਕ ਕਰਾਣਾ। ਮੈਂ ਕਹਿਣਾ ਕਿਆ ਬਾਤਾਂ, ਫਿਟਿੰਗ ਵਾਲਾ ਲੇਵਾ। ਖੋਲ ਦੇ ਬਾਈ, ਤੋਰ ਦੇ, ਆਪਾਂ ਬਾਹਰ ਦਿਖਾਉਣਾ ਥੋੜਾ ਜਿਹਾ ਬਾਈ, ਅੰਦਰ ਨੇਰ ਪੈਂਦਾ ਤਾਂ ਹੀ ਆਪਾਂ ਬਾਹਰ ਚੈੱਕ ਕਰਾਉਣਾ।
ਹਾਂ ਹਾਂ ਬਾਈ,
ਥਣ ਦੀ ਕੁਆਲਿਟੀ ਚੈੱਕ ਕਰ ਲਓ। ਮੈਂ ਕਹਿਣਾ ਕਿਆ ਬਾਤਾਂ, ਮੱਝ ਵਾਲਾ ਥਣ ਲੱਗਿਆ ਬਾਈ, ਹਨਾ?
ਜਮਾ ਬਾਈ ਜਮਾ,
ਬਾਕੀ ਪ੍ਰਿੰਟ ਜੇ ਮੈਂ ਗੱਲ ਕਰੀਏ ਨਾ ਆਪਾਂ, ਪ੍ਰਿੰਟ ਤਾਂ ਲੋੜ ਹੀ ਨਹੀਂ ਮੂੰਹੋਂ ਬੋਲਣ ਦੀ, ਇੰਨਾ ਚੰਗਾ ਤੇ ਸੁਨੱਖ ਪੁਣਾ ਬੈਠ ਚ ਇੰਨਾ।
ਜਿੰਨਾ ਹੱਦ ਤੋਂ ਵੱਧ ਆ ਬਾਈ ਦਾ।
ਹੂੰ ਪਲੀ ਪਲੀ ਵੀ ਬਹੁਤ ਆ ਬਾਈ, ਹਨਾ?
ਪੂਰੀ ਬਾਈ ਪੂਰੀ,
ਬੱਚਾ ਬਾਈ ਬੱਸਾ ਦੇ ਤਾਂ ਕਰਮਾਂ ਨੇ, ਜੇ ਬੱਸੀ ਹੁੰਦੀ ਤਾਂ ਕਿਆ ਬਾਤਾਂ ਸੀ।
ਫੇਰ ਤਾਂ ਕੋਈ ਅੰਤ ਨਹੀਂ ਡਾਕਟਰ ਤੁਹਾਨੂੰ ਪਾ।
ਬਾਕੀ ਚਵਾਈ ਚਵੂਈ ਬਾਈ ਕਿਵੇਂ ਆ?
ਬਾਈ ਟੌਪ ਦੀ ਆ
ਠੀਕ ਆ, ਲੈ ਚੱਲ ਬਾਈ, ਤੋਰ ਦੇ ਬਾਹਰ ਨੂੰ। ਪੂਰਾ ਬਾਈ ਚੈੱਕ ਕਰ ਲਓ, ਇੱਕ ਨੰਬਰ ਆ, ਮੱਲਾਂ ਵਰਗੀ ਪਈ ਆ ਬਾਈ, ਹਨਾ?
ਜਮਾ ਜਮਾ ਬਾਈ। ਆ ਜਾ ਪੁੱਤ, ਥੋੜਾ ਜਿਹਾ ਡਰਦੀਆਂ ਗਈਆਂ ਇੱਕ ਬੱਚੇ ਕਰਕੇ ਆ।
ਹੂੰ ਥੋੜਾ ਜਿਹਾ ਬੱਚੇ ਦਾ ਕਰਕੇ। ਹੂੰ ਹੈ ਬਾਈ, ਤੋਰਾ ਚੈੱਕ ਕਰ ਲਓ, ਥੋੜਾ ਜਿਹਾ ਬੱਚੇ ਦਾ ਜ਼ਰੂਰ ਕਰਦੀ ਆ ਕਰਮ ਵਾਲੀ।
ਆ ਜਾ।
ਲੇਵਾ ਬਾਈ ਇੰਨਾ ਚੰਗਾ ਹੈਗਾ, ਕਿਆ ਬਾਤਾਂ ਆ, ਪੂਰਾ ਟਾਈਟ ਲੇਵਾ ਬਾਈ, ਹਨਾ?
ਹਾਂ ਹਾਂ ਬਾਈ, ਐਂ ਢਿੱਲ ਨਹੀਂ ਹੈਗੀ ਜੇ ਅਗਲਾ ਦੇਖਣ ਨੂੰ ਕਹੇ ਵੀ ਪਤਾ ਨਹੀਂ ਟੁੱਟ ਮਾਏ ਲਿਆ, ਉਹ ਚੀਜ਼ ਨਹੀਂ ਹੈਗੀ। ਪੂਰੀ ਫੁੱਲ ਫਿਟਿੰਗ ਆ ਲੇਵੇ ਦੀ।
ਹੂੰ ਟੁੱਟ ਮਾਰ ਲੇਵਾ ਨਹੀਂ, ਫਿਕਸ ਕਰਮ ਵਾਲੀ ਹਵਾਨਾ ਰੱਖਦੀ ਆ। ਜੇ ਗੱਲ ਕਰੀਏ ਲੇਵਾ ਬੋਲਦਾ ਹੈ ਕਿ ਨਹੀਂ?
ਜਮਾ ਜਮਾ ਬਾਈ।
ਹੂੰ
ਅਜੇ ਤਾਂ ਆਪਣੀਆਂ ਨਵਾਈਆਂ ਨਹੀਂ ਡਾਕਟਰ, ਕਿਉਂ ਮੌਸਮ ਖਰਾਬ ਆ ਬਾਈ, ਫਿਰ ਐਂ ਹੁੰਦਾ ਜਾਨਵਰ ਬਿਮਾਰ ਹੋ ਗਿਆ ਉਹਦਾ ਵੀ ਕੋਈ ਫਾਇਦਾ ਨਹੀਂ।
ਹੂੰ ਮੌਸਮ ਖਰਾਬ ਆ ਬਾਈ, ਮੀਂਹ ਆਈ ਜਾਂਦਾ ਬਾਰ-ਬਾਰ। ਤੇ ਬਾਕੀ ਬੈੜ ਦਾ ਕੱਦ ਚੈੱਕ ਕਰ ਲਓ, ਕਿਆ ਬਾਤਾਂ ਹੀ ਆ ਬਾਈ, ਹਨਾ? ਕੱਦ ਬਹੁਤ ਆ ਯਾਰ, ਲੰਮੀ ਲੰਮੀ ਬਹੁਤ ਆ।
ਜਮਾ ਜਮਾ ਬਾਈ,
ਬਾਕੀ ਬਰੀਡ ਚੈੱਕ ਕਰਾ ਦੇ ਬਾਈ, ਫੇਸ ਚੈੱਕ ਕਰਾ ਦੇ ਮਾੜਾ ਜਿਹਾ। ਲੈ ਬਾਈ ਫੇਸ ਚੈੱਕ ਕਰ ਲੈ, ਜਮੇ ਛੋਟਾ ਜਿਹਾ ਯਾਰ ਹਨਾ।
ਨਾ ਭਾਈ ਜਮਾ ਜਮਾ ਬਾਈ, ਥੋੜਾ ਜਿਹਾ ਬੱਚੇ ਕਰਕੇ ਕਰਤੀ ਆ।
ਹੂੰ, ਥੋੜਾ ਜਿਹਾ ਬਾਈ ਬੱਚੇ ਦਾ ਕਰਕੇ ਖਿੱਚ ਜ਼ਰੂਰ ਕਰਦੀ ਆ ਕਰਮ ਵਾਲੀ।
ਹਟ
ਤੋਰਾ ਤਾਰਾ ਨਾ ਇੱਕ ਨੰਬਰ, ਮਾੜਾ ਜਿਹਾ ਰੋਕ ਦੇ। ਥਣ ਚੈੱਕ ਕਰ ਲਓ, ਕਿਆ ਬਾਤਾਂ ਬਾਈ, ਮੁੱਠੀ ਵਾਲਾ ਥਣ ਆ, ਗੁਲਾਬੀ ਗੁਲਾਬੀ ਕਰਮ ਵਾਲੀ ਦਾ ਥਣ ਲੱਗਿਆ ਵਾ, ਬਹੁਤ ਸੋਹਣਾ ਥਣ ਆ, ਪੂਰੀ ਬਿੱਥੀ ਦਾ ਥਣ ਲੱਗਿਆ।
ਖੜ ਜਾ ਤਾਂ ਹੁਣ ਦਿਖਾ ਦੇ ਡਾਕਟਰ,
ਲੈ ਬਾਈ ਚਵਾਈ ਚਵੀ ਕਿਵੇਂ ਆ ਬਾਈ?
ਸਿਰੇ ਦੀ ਆ ਵੀਰੇ ਪੂਰੀ, ਮੋਟਰ ਵਾਂਗੂ ਚੱਲਦੀ ਆ ਡਾਕਟਰ।
ਠੀਕ ਆ, ਠੀਕ ਆ। ਤੇ ਕੀ ਮੁੱਲ ਆ ਬਾਈ ਫਿਰ?
ਮੁੱਲ ਬਾਈ ਫੋਨ ਤੇ ਹੋਊਗਾ, ਮੁੱਲ ਜਾਇਜ਼ ਹੀ ਹੋਊਗਾ।
ਮੁੱਲ ਬੈਠ ਦੇ ਹਿਸਾਬ ਨਾਲ ਜਾਇਜ਼ ਹੀ ਹੋਊ।
ਹਾਂ ਬਾਈ,
ਲੇਵਾ ਬਾਈ ਕਰਮ ਵਾਲੀ ਦਾ ਦੋਵਾਂ ਪਾਸਿਆਂ ਨਾਲ, ਜਿੰਨਾ ਮਗਰ ਨੂੰ ਓਨਾ ਹੀ ਮੂਹਰ ਨੂੰ ਹਨਾ।
ਬਾਕੀ ਡਾਕਟਰ ਆਏ ਜਾਤ ਬਰੀਡ ਬਹੁਤ ਆ, ਤੈਨੂੰ ਪਤਾ ਹਨਾ।
ਹੂੰ, ਸਹੀ ਗੱਲ ਆ ਬਾਈ, ਜਾਤ ਬਰੀਡ ਨਾ ਕਰਮ ਵਾਲੀ ਫੁੱਲ ਆ। ਬਾਕੀ ਤੋਰਾ ਚੈੱਕ ਕਰ ਲਓ, ਥੋੜਾ ਬੱਚੇ ਦਾ ਜ਼ਰੂਰ ਕਰਦੀ ਆ ਹਨਾ।
ਹਾਂ ਹਾਂ ਬੱਚੇ ਕਰਕੇ ਆ ਬਾਈ ਥੋੜਾ ਜਿਹਾ।
ਹੂੰ, ਬੱਚੇ ਦਾ ਬਾਈ ਜ਼ਰੂਰ ਕਰਦੀ ਆ।
ਚਲੋ ਤਾਂ
ਮੁੱਲ ਬਾਈ ਕਹਿੰਦਾ ਬਾਈ ਫੋਨ ਤੇ ਹੋਊ ਤੇ ਮੁੱਲ ਜਮਾ ਬੈਠ ਦੇ ਹਿਸਾਬ ਨਾਲ ਜਾਇਜ਼ ਹੋਊਗਾ।
ਜਾਇਜ਼ ਹੋਊ ਬਾਈ,
ਮੁੱਲ ਬਾਈ ਫਿਰ ਬੈਠ ਦੇ ਹਿਸਾਬ ਨਾਲ ਜਾਇਜ਼ ਹੀ ਹੋਊ।
ਜਮਾ ਬਾਈ ਜਾਇਜ਼।
ਠੀਕ ਆ ਬਾਈ,
ਬਾਕੀ ਡਾਕਟਰ ਆਏ ਆਣਾ, ਕੋਈ ਵੀ ਬੰਦਾ ਲੈਂਦਾ ਜਾਨਵਰ ਆਪਦਾ ਚੈੱਕ ਕਰਕੇ ਤਸੱਲੀ ਕਰਕੇ, ਇੱਥੋਂ ਤੱਕ ਦੀ ਆਪਣੀ ਜ਼ਿੰਮੇਵਾਰੀ, ਗਾਂ ਦੀ ਆਪਣੀ ਕੋਈ ਜ਼ਿੰਮੇਵਾਰੀ ਨਹੀਂ, ਕਿਉਂਕਿ ਆਪਣੇ ਵੀ ਬਾਈ ਗਾਂ ਤੋਂ ਲੈਤੇ ਹੁੰਦੇ, ਆਪਾਂ ਵੀ ਚੰਗੀ ਕਰਕੇ ਹੀ ਲੈਂਦੇ ਹਨਾ।
ਠੀਕ ਆ। ਵੀ ਆਪਦੀ ਤਸੱਲੀ, ਹੂੰ, ਵੀ ਆਪਦੀ ਤਸੱਲੀ ਪੂਰੀ ਚੰਗੀ ਤਰ੍ਹਾਂ ਕਰ ਲਓ।
ਪੂਰੀ ਤਸੱਲੀ ਬਾਈ, ਇੱਥੋਂ ਦੀ ਆਪਣਾ ਇੱਕ ਪਰਸੈਂਟ ਦਾ ਲਾਂਭਾ ਨਹੀਂ, ਜਦੋਂ ਆਪਣੀ ਗੇਟੋਂ ਬਾਹਰ ਆ ਤਾਂ ਅਗਲੇ ਦੀ ਆ।
ਹੂੰ, ਬਾਕੀ ਬਾਈ ਐਂ ਦੇਖ ਲਓ ਵੀ ਸੂਆ ਸਾ ਤਾਂ ਜਮਾ ਮੰਨਣਾ ਹੀ ਨਹੀਂ ਹਨਾ।
ਹਾਂ ਹਾਂ ਬਾਈ ਪੂਰਾ ਵੀ ਬਾਈ ਡਬਲ ਹੀ ਬਹੁਤ ਪਈ ਆ, ਹਾਥੀ ਵਰਗੀ ਗਾਂ ਪਈ ਆ ਤੈਨੂੰ ਪਤਾ।
ਹੂੰ, ਡਬਲ, ਸਹੀ ਗੱਲ ਆ ਬਾਈ। ਅੱਗੇ ਬਾਈ ਦੋ ਨੰਬਰ ਤੇ
ਇਹ ਬਾਈ ਦੂਜੇ ਸੂਏ ਵੀ ਸੂਏ,
ਦੂਜਾ ਸੂਆ ਸੂਈ ਆ, ਬੱਚੇ ਨੂੰ ਕੀ ਜਨਮ ਦਿੱਤਾ ਬਾਈ?
ਬੱਚਾ ਵੀਰੇ ਇਹਦਾ ਵੀ।
ਬੱਚਾ ਬੱਸਾ ਦਿੱਤਾ, ਉਹ ਬੱਚਾ ਚੰਗਾ ਦਿੱਤਾ ਹਨਾ।
ਹਾਂਜੀ ਬਾਈ ਬੱਚਾ ਚੰਗਾ ਬਾਈ, ਬਾਕੀ ਬੈਠਦਾ ਆਪਦਾ ਵੀ ਪ੍ਰਿੰਟ ਪ੍ਰਿੰਟ ਬਹੁਤ ਸੋਹਣਾ।
ਹੂੰ, ਇਹਨੂੰ ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹਨੂੰ ਡਾਕਟਰ ਹੋ ਗਈ ਗਿਆਰਾਂ ਕੁ ਦਿਨਾਂ, ਦਸ ਗਿਆਰਾਂ ਦਿਨ ਹੋ ਗਏ।
ਗਿਆਰਾਂ ਦਿਨ। ਕਿੰਨਾ ਬਾਈ ਜੇ ਆਪਾਂ ਦੁੱਧ ਲਾ ਲਈਏ ਹਾਜ਼ਰਾ ਕੰਡੇ ਵਾਲਾ?
ਬਾਈ ਹੁਣ ਇਸ ਟਾਈਮ ਹੈਗਾ ਵੀਹ ਕਿਲੋ ਦੇ ਕਰੀਬ, ਆਰਾਮ ਨਾਲ ਖੁੱਲਾ ਡੁੱਲਾ।
ਵੀਹ ਲੀਟਰ ਦੇ ਕਰੀਬ।
ਹਾਂ ਘਰ ਚ ਬਾਈ ਕੋਈ ਚੱਕਰ ਹੀ ਨਹੀਂ, ਆਪਦੀ ਤਸੱਲੀ ਕਰਕੇ ਲਿਆ ਕੋਈ ਲੈ ਵੀ।
ਤੇ ਜੇ ਕੋਈ ਆਪਦੀ ਤਸੱਲੀ ਕਰਨੀ ਚਾਹੁੰਦਾ ਹੋਵੇ? ਠੀਕ ਆ, ਇਹਨੂੰ ਵੀ ਖੋਲ ਦੇ ਬਾਈ, ਤੋਰ ਦੇ ਬਾਹਰ ਨੂੰ।
ਦੁੱਧ ਇਹਨੇ ਵੀ ਆਰਾਮ ਨਾਲ ਕੱਢ ਜਾਣਾ ਤੇਈ ਚੌਵੀ ਕਿਲੋ ਖੁੱਲਾ।
ਕੱਦ ਠੀਕ ਆ। ਬਾਕੀ ਬਾਈ ਕੱਦ ਚੈੱਕ, ਹੂੰ, ਬਾਕੀ ਬਾਈ ਕੱਦ ਚੈੱਕ ਕਰ ਲਓ, ਬਰੀਡ ਚੈੱਕ ਕਰ ਲਓ, ਬਾਕੀ ਚੌੜੀ ਚੂੜੀ ਬਹੁਤ ਆ ਨਾ ਬਾਈ।
ਬਾਕੀ ਬਾਈ ਪਤਾ ਕੀ ਆ, ਬਰੀਡ ਨੇ ਦੁੱਧ ਕੱਢਣਾ ਯਾਰ ਹੱਦੋਂ ਵੱਧ ਬਾਈ।
ਹੂੰ, ਤੋਰਾ ਚੈੱਕ ਕਰ ਲਓ ਬਾਈ।
ਆਇਓ ਤਾਂ
ਜੇ ਆਪਾਂ ਗੱਲ ਕਰੀਏ ਨਾ ਪਤਲੇ ਸਰੀਰ ਦੀ ਆ ਹਨਾ।
ਜਮਾ ਜਮਾ ਬਾਈ, ਬਾਹਲੀ ਬਰੀਕੀ ਆ ਬੈਠ ਚ।
ਹੂੰ, ਬਾਕੀ ਸੈਨਿੰਗ ਸੂਨਿੰਗ ਤੇ ਬਾਈ ਚਮਕ ਚੈੱਕ ਕਰ ਲਓ, ਕਿਆ ਬਾਤ ਆ। ਬਾਕੀ ਲੇਵੇ ਦੀ ਚਮਕ ਚੈੱਕ ਕਰ ਲਓ, ਬਹੁਤ ਚੰਗੀ ਆ।
ਆਇਓ ਤਾਂ
ਕੱਲਾ ਕੱਲਾ ਥਣ ਪਿਆਗਾ, ਪੂਰੀ ਬਿੱਥੀ ਦੇ ਥਣ ਆ। ਬਾਈ ਇਹਦੀ ਚਵਾਈ ਕਿਵੇਂ ਆ?
ਬਾਈ ਪੂਰੀ ਟੌਪ ਦੀ ਆ, ਅੱਖਾਂ ਵੀ ਕਰੀ ਚਵਾਈ ਆ ਜਮਾ।
ਠੀਕ ਆ, ਚਵਾਈ ਬਾਈ ਕਹਿੰਦਾ ਪੂਰੀ ਟੌਪ ਦੀ ਲੱਗੀ ਵੀ ਆ ਬਾਈ। ਗਿਆਰਾਂ ਦਿਨ ਹੋ ਗਏ ਸੂਈ ਨੂੰ, ਬੱਚਾ ਮਗਰ ਵੱਸਿਆ ਗਾ। ਰੋਕ ਦੇ ਬਾਈ ਇੱਥੇ, ਤੋੜ ਕੇ ਮਾੜੀ ਜਿਹੀ ਇੱਥੇ ਖੜਾ ਦੇ।
ਥੋੜਾ ਇਹਨਾਂ ਨਵੀਆਂ ਕਰਕੇ ਅੱਚ ਵੀ ਕਰਦੀਆਂ ਆ, ਇੱਕ ਬੱਚਿਆਂ ਦਾ ਕਰਦੀਆਂ ਥੋੜਾ ਜਿਹਾ।
ਹੂੰ, ਲੈ ਬਾਈ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ, ਕਿਆ ਬਾਤ ਆ, ਬਹੁਤ ਸੋਹਣਾ ਥਣ ਲੱਗਿਆ, ਬਿੱਥੀ ਤੇ ਥਣ ਲੱਗੇ ਹੋਇਆ, ਗੁਲਾਬੀ ਗੁਲਾਬੀ ਕਰਮ ਵਾਲੀ ਦਾ ਥਣ ਆ, ਇੱਕੋ ਜਿਹਾ ਥਣ ਆ ਹਨਾ।
ਖਰਚਾ ਚੱਲਦੇ ਆ। ਥਣ ਥਣ ਬਹੁਤ ਟੌਪ ਦਾ ਬਾਈ ਇਹਦਾ ਵੀ, ਇੱਕ ਸਾਰ ਜਮਾ, ਚੁਆਈ ਵੀ ਇੱਕ ਸਾਰ ਆ ਜਮਾ।
ਤੇ ਫੇਸ ਚੈੱਕ ਕਰਾ ਦੇ, ਮੈਂ ਕਹਿਣਾ ਕਿਆ ਬਾਤ ਆ ਬਾਈ, ਫੇਸ ਫੂਸ ਬਹੁਤ ਪਿਆਰਾ ਯਾਰ ਹਨਾ।
ਹਾਂ ਹਾਂ ਮੁੱਲ ਬਾਈ ਇਹਦਾ ਵੀ ਜਾਇਜ਼ ਹੀ ਹੋਊ ਫੋਨ ਤੇ।
ਮੁੱਲ ਬਾਈ ਫਿਰ ਇਹਦਾ? ਮੁੱਲ ਫੋਨ ਤੇ ਹੋਊਗਾ।
ਹਾਂ
ਲਿਆ ਬਾਈ ਮੋੜ ਦੇ ਇਹਨੂੰ ਵੀ ਥੋੜਾ ਜਿਹਾ ਬਾਈ ਬੱਚੇ ਦਾ ਕਰਕੇ ਕਾਹ ਕਰਮ ਵਾਲੀ ਜ਼ਰੂਰ।
ਚੱਲ ਪੁੱਤ ਬੱਚਿਆਂ ਕਰਕੇ ਉਹ ਕਰਦੇ ਆ ਬਾਈ।
ਲੈ ਚੱਲ ਬਾਈ ਕੋਈ ਗੱਲ ਨਹੀਂ।
ਆ ਜਾ ਬਾਈ, ਆਇਓ ਤਾਂ।
ਮੁੱਲ ਬਾਈ ਕਹਿੰਦਾ ਬਾਈ ਫੋਨ ਤੇ ਹੋਊ।
ਬਾਕੀ ਚਵਾਈ ਡਾਕਟਰ ਦੀ ਆਏ ਆ ਤੜਕੇ ਤਕਰੀਬਨ ਸੱਤ ਸਾਢੇ ਸੱਤ ਵਜੇ ਕੀਤੀ ਆ ਬਾਈ।
ਹਜੇ ਤਾਂ ਨਾ ਆਪਣੀਆਂ ਬਹਿੜਾਂ ਨਵਾਈਆਂ ਵੀ ਨਹੀਂ ਡਾਕਟਰ, ਜੇ ਕਿਤੇ ਨਵਾਈਆਂ ਹੁੰਦੀਆਂ ਤਾਂ ਪਤਾ ਫਿਰ ਤਾਂ ਉਹੀ ਚਮਕ ਹੋਰ ਬਣ ਜਾਂਦੀ ਆ।
ਹੂੰ ਸ਼ਾਈਨਿੰਗ ਚਮਕ ਤਾਂ ਊਂ ਵੀ ਬਹੁਤ ਦਿੰਦੀ ਆ ਹਨਾ।
ਮੌਸਮ ਖਰਾਬ ਕਰਕੇ ਨਹੀਂ ਉਹ ਕੀਤਾ ਬਾਈ। ਹਾਂ, ਉਹ ਵੀ ਬਥੇਰੀ ਆ ਬਾਈ। ਹਾਂ, ਭਰਾ ਯਾਰ ਨਵਾਈ ਚ ਮਾੜਾ ਜਿਹਾ ਔਖਾ ਹੋ ਜਾਂਦਾ ਹਨਾ, ਬਿਮਾਰ ਬਮੂਰ ਹੋ ਜੇ ਜਾਨਵਰ, ਫਿਰ ਅਗਲੇ ਨੇ ਵੀ ਗਾਂਹ ਪੈਸੇ ਲਾਉਣੇ ਆ, ਕੀ ਫਾਇਦਾ।
ਹੂੰ ਹੂੰ ਲੈ ਬਾਈ ਫੀਟਿੰਗ ਚੈੱਕ ਕਰ ਲਓ ਲੇਵੇ ਦੀ, ਕਿਆ ਬਾਤਾਂ, ਬਹੁਤ ਸੋਹਣਾ ਲੇਵਾ ਹੈਗਾ। ਇਧਰੋਂ ਵੀ ਆਪਾਂ ਥਣ ਚੈੱਕ ਕਰਾਣੇ, ਕਿਆ ਬਾਤਾਂ, ਬਹੁਤ ਚੰਗਾ ਥਣ ਲੱਗਿਆ ਵਾ। ਤੇ ਮੁੱਲ ਬਾਈ ਕਹਿੰਦਾ ਦੋਵਾਂ ਵੜਾਂ ਦੇ ਫੋਨ ਤੇ ਹੋਣਗੇ, ਤੇ ਮੁੱਲ ਬਾਈ ਜਾਇਜ਼ ਹੀ ਹੋਣਗੇ ਜਮਾ।
ਜਮਾ ਜਾਇਜ਼ ਬਾਈ।
ਠੀਕ ਆ ਬਾਈ। ਤੇ ਨਗ ਸੀਗੇ ਬਾਈ ਕੋਲੇ ਦੋ, ਆਪਾਂ ਦੋਵੇਂ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਵੀ ਪਸੰਦ ਆਉਂਦਾ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।